ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਦਿੱਲੀ ਲਾਹੌਰ ਅੰਤਰਰਾਸ਼ਟਰੀ ਸੜਕ ਮਾਰਗ ਤੇ ਮੌਜੂਦ ਹਾਂ, ਜਿੱਥੇ ਕਿ ਖਾਸਾ ਵਿਖੇ ਦਿਹਾਤੀ ਪੁਲਿਸ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ। ਬੀਤੇ ਦਿਨੀ ਜਲੰਧਰ ਦੇ ਵਿਖੇ ਸਵੇਰੇ ਤੜਕਸਾਰ ਗੁਰਦੁਆਰੇ ਦੇ ਬਾਹਰ Lucky Oberoi ਨਾਮ ਦੇ ਆਮ ਆਦਮੀ ਪਾਰਟੀ ਦੇ ਆਗੂ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਦੋ ਸ਼ੂਟਰਾਂ ਵੱਲੋਂ ਕਤਲ ਕਰ ਦਿੱਤਾ ਜਾਂਦਾ। ਤਾਂ ਉਹਨਾਂ ਦੋਹਾਂ ਸ਼ੂਟਰਾਂ ਦੇ ਵਿੱਚੋਂ ਇੱਕ ਸ਼ੂਟਰ ਦੀ ਜਾਣਕਾਰੀ ਜਦੋਂ ਪੁਲਿਸ ਨੂੰ ਮਿਲਦੀ ਹੈ, ਦਿਹਾਤੀ ਪੁਲਿਸ ਨੂੰ ਮਿਲਦੀ ਹੈ, ਤਾਂ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਜਿਹੜਾ ਉਸ ਵੱਲੋਂ ਐਨਕਾਊਂਟਰ ਕਰ ਦਿੱਤਾ ਜਾਂਦਾ। ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਦੋਂ ਦਿਹਾਤੀ ਪੁਲਿਸ ਨੂੰ ਇਸ ਸੰਬੰਧ ਵਿੱਚ ਜਾਣਕਾਰੀ ਮਿਲਦੀ ਹੈ ਖਾਸਾ ਪੁਲਿਸ ਨੂੰ, ਤਾਂ ਇੱਥੇ ਮੋਟਰਸਾਈਕਲ ਸਵਾਰ ਇੱਕ ਸ਼ੂਟਰ ਜਿਹੜਾ ਉਹ ਆਉਂਦਾ। ਉਸ ਨੂੰ ਜਦ ਰੁਕਣ ਦਾ ਇਸ਼ਾਰਾ ਪੁਲਿਸ ਵੱਲੋਂ ਕੀਤਾ ਜਾਂਦਾ ਹੈ ਤਾਂ ਉਸ ਦਾ ਮੋਟਰਸਾਈਕਲ ਜਿਹੜਾ ਉਹ ਤਿਲਕ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਉਹ ਸ਼ੂਟਰ ਪੁਲਿਸ ਤੇ ਤਾਬੜਤੋੜ ਗੋਲੀਆਂ ਚਲਾਉਂਦਾ। ਜਵਾਬੀ ਕਾਰਵਾਈ ਪੁਲਿਸ ਦੇ ਵੱਲੋਂ ਵੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸ਼ੂਟਰ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਔਰ ਉਸ ਨੂੰ ਜਿਹੜਾ ਫਿਲਹਾਲ ਇਲਾਜ ਵਾਸਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਔਰ ਸਾਰੀ ਘਟਨਾ ਦਾ ਜਾਇਜ਼ਾ ਜਿਹੜਾ ਲਿਆ ਜਾ ਰਿਹਾ। ਇਸ ਮਾਮਲੇ ਦੇ ਵਿੱਚ ਜਿਹੜੀ ਹੈ ਅੰਮ੍ਰਿਤਸਰ, ਮਾਫ ਕਰਨਾ, ਜਿਹੜੇ ਡੀਆਈਜੀ ਗੋਲ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜ਼ਖਮੀ ਹੋਏ ਸ਼ੂਟਰ ਸ਼ਮਿੰਦਰ ਨੂੰ ਪੁਲਿਸ ਵੱਲੋਂ ਐਂਬੂਲੈਂਸ ਵਿੱਚ ਪਾ ਕੇ ਜਿਹੜਾ ਫਿਲਹਾਲ ਇਲਾਜ ਵਾਸਤੇ ਹਸਪਤਾਲ ਜਿਹੜਾ ਉਹ ਲਿਜਾਇਆ ਜਾ ਰਿਹਾ। ਜੇਕਰ ਗੱਲ ਕਰੀਏ ਤਾਂ ਇਸ ਦੇ ਵੱਲੋਂ ਪੁਲਿਸ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ ਜਦ ਇਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਉਪਰੰਤ ਪੁਲਿਸ ਵੱਲੋਂ ਵੀ ਜਿਹੜੀ ਹੈ ਉਹ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਇਹ ਲੱਤ ਵਿੱਚ ਗੋਲੀ ਲੱਗਣ ਕਰਕੇ ਜਿਹੜਾ ਜ਼ਖਮੀ ਹੋ ਜਾਂਦਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਹੁਣ ਇਸ ਨੂੰ ਜਿਹੜਾ ਉਹ ਹਸਪਤਾਲ ਇਲਾਜ ਵਾਸਤੇ ਲਿਜਾਇਆ ਜਾ ਰਿਹਾ। ਇਲਾਜ ਤੋਂ ਬਾਅਦ ਇਸ ਦਾ ਰਿਮਾਂਡ ਹਾਸਲ ਕਰਕੇ ਪੁਲਿਸ ਦੇ ਵੱਲੋਂ ਇਸ ਤੋਂ ਹੋਰ ਵੀ ਜਿਹੜੀ ਹੈ ਉਹ ਪੁੱਛਗਿੱਛ ਕੀਤੀ ਜਾਵੇਗੀ। ਫਿਲਹਾਲ ਪੁਲਿਸ ਇਸ ਨੂੰ ਐਂਬੂਲੈਂਸ ਵਿੱਚ ਪਾ ਕੇ ਜਿਹੜਾ ਉਹ ਹਸਪਤਾਲ ਲੈ ਕੇ ਜਾ ਰਹੀ ਹੈ ਤਾਂ ਜੋ ਇਸ ਦਾ ਇਲਾਜ ਜਿਹੜਾ ਉਹ ਕਰਵਾਇਆ ਜਾ ਸਕੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਇਸ ਨੂੰ ਲੈ ਕੇ ਜਿਹੜੀ ਹੈ ਉਹ ਰਵਾਨਾ ਹੋ ਚੁੱਕੀ ਹੈ ਔਰ ਹਸਪਤਾਲ ਦੇ ਵਿੱਚ ਭਰਤੀ ਕਰਵਾ ਕੇ ਇਸ ਦਾ ਜਿਹੜਾ ਇਲਾਜ ਕਰਵਾਇਆ ਜਾਵੇਗਾ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾ ਵਿਰੁੱਧ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਅਸੀਂ ਜੰਗੀ ਪੱਧਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ, ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ। ਜਿਹੜਾ ਜਿਵੇਂ ਤੁਹਾਨੂੰ ਪਤਾ ਕਿ ਕੱਲ ਜਿਹੜਾ ਦਿਨ ਦਿਹਾੜੇ ਮਾਡਲ ਟਾਊਨ ਦੇ ਵਿੱਚ Lucky Oberoi ਦਾ ਕਤਲ ਕੀਤਾ ਗਿਆ ਸੀਗਾ, ਉਹਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਅਕਿਊਜ਼ਡ ਹੈਗਾ, ਉਸ ਨੂੰ ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੇ after brief exchange of fire ਗ੍ਰਿਫਤਾਰ ਕੀਤਾ ਹੈਗਾ, ਜਿਸ ਦੀ ਪਹਿਚਾਣ ਸ਼ਮਿੰਦਰ ਸਿੰਘ ਦੇ ਵਜੋਂ ਹੋਈ ਹੈਗੀ ਹੈ। ਇੱਥੇ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅੰਮ੍ਰਿਤਸਰ ਰੂਰਲ ਸ਼੍ਰੀ ਸੁਹੇਲ ਮੀਰ ਜੀ ਦੀ। ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ Lucky Oberoi ਦੇ ਕਤਲ ਦੇ ਵਿੱਚ ਜਿਹੜਾ ਵਾਂਛਿਤ ਇੱਕ ਅਕਿਊਜ਼ਡ ਹੈਗਾ, ਉਸ ਦੀ ਕੋਈ ਹਰਕਤ ਘਰਿੰਡਾ ਥਾਣੇ ਦੇ ਵਿੱਚ ਖਾਸਾ ਦੇ ਏਰੀਆ ਦੇ ਵਿੱਚ ਆ ਰਹੀ ਹੈਗੀ ਹੈ, ਇਮੀਡੀਏਟਲੀ ਬਿਨਾਂ ਕਿਸੇ ਸਮੇਂ ਗਵਾਏ ਸੁਹੇਲ ਮੀਰ ਜੀ ਨੇ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ, ਯਾਦਵਿੰਦਰ ਡੀਐਸਪੀ ਅਟਾਰੀ ਅਤੇ ਐਸਐਚਓ ਅਮਨ ਦੀਆਂ ਪਾਰਟੀਆਂ ਦਾ ਗਠਨ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਅਤੇ ਐਂਬੁਸ਼ ਲਾਏ ਗਏ, ਜਿਸ ਦੇ ਵਿੱਚ ਸਾਨੂੰ ਕੋਲ ਇੱਕ ਭਰੋਸੇਯੋਗ ਜਿਹੜੀ ਸਾਡੀ ਇਤਲਾਹ ਸੀਗੀ, ਹਿਊਮਨ ਇੰਟੈਲੀਜੈਂਸ ਸੀਗੀ, ਟੈਕਨੀਕਲ ਇੰਟੈਲੀਜੈਂਸ ਵੀ ਸੀਗੀ। ਜਦੋਂ ਅਸੀਂ ਸ਼ਮਿੰਦਰ, ਜਿਹੜੇ ਜਿਹਦੀ ਪਛਾਣ ਸ਼ਮਿੰਦਰ ਹੋਈ ਹੈ, ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ। ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ, ਇਹ ਸਾਰੀ ਵਾਹਗਾ ਨੂੰ ਜਿਹੜੀ ਸੜਕ ਜਾਂਦੀ ਹੈ, ਮੇਨ ਸੜਕ ਹੈ ਇਹ। ਇਹਦੇ ਵਿੱਚ ਜਦੋਂ ਇਸ ਨੇ ਇਸ ਨੂੰ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਇਹ ਮੋਟਰਸਾਈਕਲ ਤੋਂ ਡਿੱਗਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ, ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈਗਾ, ਕਾਬੂ ਕਰ ਲਿੱਤਾ ਗਿਆ ਹੈਗਾ। ਹੁਣ ਤੱਕ ਜੋ ਅਸੀਂ ਮੌਕੇ ਦੇ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੁਲਾਹਜ਼ਾ ਕੀਤਾ, ਹਲੇ ਕਰ ਰਹੀ ਹੈਗੀ ਹੈ, ਉਹਦੇ ਵਿੱਚੋਂ ਇੱਕ 30 bore 30 calibre Beretta made in Italy ਦੀ ਜਿਹੜੀ ਇਸ ਤੋਂ ਪਿਸਟਲ ਬਰਾਮਦ ਹੋਈ ਹੈ। ਦੋ ਖੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ। ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਇਹਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛਗਿੱਛ ਹੋਏਗੀ, ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ। ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ Lucky Oberoi ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ, ਉਹਦੇ ਵਿੱਚੋਂ ਇੱਕ ਅਕਿਊਜ਼ਡ ਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ।
ਸਰ, ਇੱਥੇ ਪਹੁੰਚਿਆ ਸੀ, ਕੀ ਕਰਨਾ ਸੀ ਇੱਥੇ ਇੱਧਰ?
ਦੇਖੋ, ਜਿਹੜਾ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹੀ ਗੱਲ ਪਤਾ ਲੱਗੀ ਸੀ, ਇੱਥੇ ਕੋਈ ਪਨਾਹ ਲੈ ਰਿਹਾ ਸੀ, ਇਹਦੀ ਮੂਵਮੈਂਟ ਸੀ। ਇਹ ਤਾਂ ਹੁਣ ਪੁੱਛਗਿੱਛ ਤੋਂ ਪਤਾ ਲੱਗੇਗਾ ਕਿ ਇੱਥੇ ਇਹਦੇ ਆਉਣ ਦਾ ਮਕਸਦ ਕੀ ਸੀ, ਕੋਈ ਹੋਰ ਵਾਰਦਾਤ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈਡ ਆਊਟ ਸੀ ਜਿੱਥੇ ਉਹ ਆਉਣਾ ਹੈ। ਉਹ ਇੱਕ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ ਹੈਗਾ। ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਲ ਹੋਏਗਾ, ਅਸੀਂ ਤਫਤੀਸ਼ ਕਰਾਂਗੇ, ਉਸ ਹਿਸਾਬ ਨਾਲ ਤੁਹਾਨੂੰ ਅਪਡੇਟ ਕਰ ਦਿਆਵਾਂਗੇ।
ਸਰ, ਇਹ ਨੌਜਵਾਨ ਉਹੀ
ਸ਼ਮਿੰਦਰ, ਇਹ ਮਾਡਲ ਟਾਊਨ ਦੇ ਨੇੜੇ ਇੱਕ ਪਿੰਡ ਮਿੱਠਾਪੁਰ ਪਿੰਡ ਹੈਗਾ, ਉੱਥੋਂ ਰਹਿਣ ਵਾਲਾ ਹੈਗਾ। ਇਹ Lucky Oberoi ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਗੱਲ ਤੋਂ ਮਤਭੇਦ ਸੀ। ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ, ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈਂ ਗਲੋਰੀਫਾਈ ਨਹੀਂ ਕਰਨਾ ਚਾਹੂੰਗਾ ਬਦਮਾਸ਼ਾਂ ਨੂੰ।
ਪਰ ਅਸੀਂ ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ, ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਇਹਦਾ ਦੂਸਰਾ ਸਾਥੀ ਹੈ, ਉਸ ਨੂੰ ਵੀ ਸਾਡੇ ਕੋਲੇ ਵਾਈਟਲ ਕਲੂਜ਼ ਹੈਗੇ ਆ ਉਹਦੇ ਬਾਰੇ ਵੀ, ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ, ਉਸ ਨੂੰ ਵੀ ਅਸੀਂ ਛੇਤੀ ਗ੍ਰਿਫਤਾਰ ਕਰਾਂਗੇ।
ਇਹਦਾ ਕੋਈ ਪਹਿਲਾ ਰਿਕਾਰਡ ਵੀ ਹੈ ਸਰ? ਕ੍ਰਿਮੀਨਲ ਰਿਕਾਰਡ ਹੈ ਪਹਿਲਾਂ ਕੋਈ?
ਸਰ, ਇਹ ਉਹੀ ਅਕਿਊਜ਼ ਹੈਗਾ ਜਿਹਦੇ ਵੱਲੋਂ ਫਾਇਰ ਕੀਤਾ ਗਿਆ ਸੀ Lucky Oberoi ਦੇ ਉੱਤੇ?
ਨਹੀਂ, ਇਹਦੇ ਵਿੱਚ ਦੋ ਅਕਿਊਜ਼ ਸੀਗੇ।
ਜੀ।
ਇਹਦੇ ਵਿੱਚ ਇਹ ਜਿਹੜਾ ਉਹ ਸਕੂਟਰੀ ਚਲਾ ਰਿਹਾ, ਪਰ ਇਹਦੇ ਕੋਲ ਵੀ ਪਿਸਟਲ ਸੀਗੀ। ਇਨ ਕੇਸ ਵੀ ਉਹ ਕੋਈ ਫਾਇਰਿੰਗ ਸਾਨੂੰ ਕਰਨੀ ਪੈਂਦੀ ਹੈ ਤੇ ਦੂਜੀ ਕਰਾਂਗੇ, ਜੋ ਹਲੇ ਮੈਂ ਇਹ ਤੋਂ ਪੁੱਛਿਆ ਹੈਗਾ।
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ?
ਕ੍ਰਿਮੀਨਲ ਰਿਕਾਰਡ ਹੈਗਾ, ਕੋਈ ਜ਼ਿਆਦਾ ਖਾਸ ਨਹੀਂ ਹੈਗਾ, ਪਰ ਹੈਗਾ ਇਹਦੇ ਕੋਲ ਕ੍ਰਿਮੀਨਲ ਇੱਕ ਅੱਧਾ ਇੱਕ ਕੇਸ ਜੋ ਹਲੇ ਤੱਕ ਪਤਾ ਲੱਗਿਆ ਹੈਗਾ।
ਸਰ, ਆਪਣੇ ਮਾਧਿਅਮ ਰਾਹੀਂ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਦਾ ਜੋ ਮਾਹੌਲ ਖਰਾਬ ਕਰ ਰਹੇ ਨੇ ਇਹੋ ਜਿਹੇ ਸ਼ਰਾਰਤੀ ਅਨਸਰ ਜਾਂ ਗੈਂਗਸਟਰ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਇੱਕ ਸੁਸਾਇਟੀ ਦਾ ਬਹੁਤ ਹੀ ਇੰਪੋਰਟੈਂਟ ਅੰਗ ਹੋ, ਮੈਂ ਤੁਹਾਡੇ ਰਾਹੀਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਜਿਹੜੇ ਬਾਹਰ ਬੈਠੇ ਬਦਮਾਸ਼ ਨੇ, ਉਹਨਾਂ ਦੇ ਬਹਿਕਾਵੇ ਵਿੱਚ ਨਾ ਆਉਣ। ਕੁਝ ਚੰਦ ਪੈਸਿਆਂ ਲਈ, ਕੁਝ ਚੰਦ ਲਾਲਚ ਲਈ ਇਹਨਾਂ ਨੂੰ ਨਸ਼ੇ ਤੇ ਲਾ ਲੈਂਦੇ ਨੇ। ਇਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਤੁਹਾਡਾ ਪਾਸਪੋਰਟ ਬਣਾ ਕੇ ਬਾਹਰ ਕੱਢ ਲਾਂਗੇ। ਇਹਦੇ ਵਿੱਚ ਬਿਲਕੁਲ ਭਰਮ ਚ ਨਾ ਆਉਣ। ਤੁਹਾਡੇ ਪਿੱਛੇ ਤੁਹਾਨੂੰ ਪਤਾ ਹੀ ਹੈ ਕਿੰਨੇ ਬੰਦਿਆਂ ਨੂੰ ਅਸੀਂ ਬਾਹਰੋਂ ਵੀ ਵਾਪਸ ਲੈ ਕੇ ਆਏ ਹਾਂ।
ਜੀ।
ਤਾਂ ਇਸ ਕਰਕੇ ਦੁਨੀਆ ਦਾ ਕੋਈ ਵੀ ਕੋਨਾ ਸੇਫ ਨਹੀਂ ਹੈਗਾ। ਕਾਨੂੰਨ ਦੇ ਜਿਹੜੇ ਹੱਥ ਹੈ ਬਹੁਤ ਲੰਬੇ ਨੇ, ਇਹਨਾਂ ਦੀ ਗਿੱਚੀ ਤੱਕ ਅੱਜ ਪਹੁੰਚਣ, ਕੱਲ ਪਹੁੰਚਣ, ਪਰ ਪਹੁੰਚਣਗੇ ਜ਼ਰੂਰ। ਮੈਂ ਆਪਦੇ ਮਾਧਿਅਮ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹ ਜ਼ਰੂਰ ਗੱਲ ਕਰਾਂਗਾ ਕਿ ਸਾਰੇ ਜਿਹੜੇ ਭਟਕੇ ਹੋਏ ਨੌਜਵਾਨ ਹੈ, ਉਹ ਮੁੜ ਮੇਨ ਸਟ੍ਰੀਮ ਦੇ ਵਿੱਚ ਆਉਣ। ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਕਿੱਤੇ ਦੀ ਕਮੀ ਨਹੀਂ। ਆਪਣਾ ਹੁਨਰ ਆਪਣਾ ਸਿੱਖਣ, ਇੱਥੇ ਹੀ ਆਪਣੀ ਰੋਜੀ ਰੋਟੀ ਕਮਾਉਣ ਅਤੇ ਆਪਣੀ ਇੱਜ਼ਤ ਦੀ ਜ਼ਿੰਦਗੀ ਜੀਣ।
ਠੀਕ ਸਰ, thank you.
ਤਾਂ ਬਿਲਕੁਲ ਇਸ ਡੀਆਈਜੀ ਗੋਲ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਪੁਲਿਸ ਵੱਲੋਂ ਉਸ ਦਾ ਐਨਕਾਊਂਟਰ ਜਿਹੜਾ ਕੀਤਾ ਗਿਆ। ਪੁਲਿਸ ਨੂੰ ਜਾਣਕਾਰੀ ਜਿਹੜੀ ਮਿਲੀ ਸੀ ਕਿ ਦੋਹਾਂ ਸ਼ੂਟਰਾਂ ਤੋਂ ਇੱਕ ਸ਼ੂਟਰ ਜਿਹੜਾ ਇੱਥੇ ਖਾਸਾ ਵੱਲ ਘੁੰਮ ਰਿਹਾ, ਤਾਂ ਪੁਲਿਸ ਪਾਰਟੀ ਉਸ ਦਾ ਪਿੱਛਾ ਕਰਦੀ ਹੈ। ਪਿੱਛਾ ਕਰਨ ਦੇ ਦੌਰਾਨ ਉਸ ਦਾ ਮੋਟਰਸਾਈਕਲ ਜਿਹੜਾ ਉਹ ਤਿਲਕ ਜਾਂਦਾ। ਜਦ ਪੁਲਿਸ ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਤੋਂ ਉਪਰੰਤ ਉਹ ਪੁਲਿਸ ਵੱਲੋਂ ਪੁਲਿਸ ਤੇ ਤਾਬੜਤੋੜ ਗੋਲੀਆਂ ਚਲਾ ਦਿੰਦਾ, ਤਾਂ ਜਵਾਬੀ ਕਾਰਵਾਈ ਵੀ ਪੁਲਿਸ ਵੱਲੋਂ ਕੀਤੀ ਜਾਂਦੀ, ਜਿਸ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੁੰਦਾ। ਫਿਲਹਾਲ ਉਸ ਨੂੰ ਇਲਾਜ ਵਾਸਤੇ ਭਰਤੀ ਕਰਵਾਇਆ ਗਿਆ ਔਰ ਪੁਲਿਸ ਵੱਲੋਂ ਅਗਲੇਰੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।